ਮੱਲੀ ਭਰਾਵਾਂ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ, ਜੋ ਕਿ ਬਹੁਤ ਹੀ ਸ਼ਲਾਘਾਯੋਗ ਇੱਕ ਉਪਰਾਲਾ ਹੈ।
ਤੇ ਇਹਨਾਂ ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਵਾ ਸਿੱਖੀ ਨੂੰ ਜਾਣਨ ਦਾ।
ਪਿੰਡਾਂ ਪਿੰਡਾਂ ਵਿੱਚ ਜਾ ਕੇ ਬੱਚਿਆਂ ਨੂੰ ਪ੍ਰੇਰਿਆ, ਬੱਚਿਆਂ ਨੂੰ ਕਿਤਾਬਾਂ ਦਿੱਤੀਆਂ।
GHG ਅਕੈਡਮੀ ਕੋਠੇ ਬੱਗੂ ਜਗਰਾਉਂ ਵੱਲੋਂ "ਮੇਰੀ ਸਿੱਖੀ ਮੇਰੀ ਪਹਿਚਾਣ" ਗੁਰਮਤਿ ਮੁਕਾਬਲਾ ਕਰਵਾਇਆ ਗਿਆ।
ਵਾਹਿਗੁਰੂ, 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 ਵਾਹਿਗੁਰੂ।
ਇਹ ਮੁਕਾਬਲਾ ਸੈਂਟਰ ਨੰਬਰ 46 ਪਿੰਡ ਹੇਰਾਂ ਵਿਖੇ ਕਰਵਾਇਆ ਗਿਆ।
ਵਾਹਿਗੁਰੂ।
ਇਸ ਮੁਕਾਬਲੇ ਵਿੱਚ ਹੇਰਾਂ ਪਿੰਡ ਦੇ ਨਾਲ ਲੱਗਦੇ ਪਿੰਡਾਂ ਬੜੈਂਚ, ਸੂਜਾਪੁਰ, ਸੋਹੀਆਂ, ਪੱਬੀਆਂ ਆਦਿ ਪਿੰਡਾਂ ਦੇ ਵਿਦਿਆਰਥੀਆਂ ਨੇ ਹਿੱਸਾ ਲਿਆ।
ਵਾਹਿਗੁਰੂ, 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 ਵਾਹਿਗੁਰੂ,
ਵੱਖ-ਵੱਖ ਪਿੰਡਾਂ ਤੋਂ ਆਏ ਵਿਦਿਆਰਥੀਆਂ ਦੇ ਮਾਪਿਆਂ ਅਤੇ ਪ੍ਰਬੰਧਕਾਂ ਵੱਲੋਂ GHG ਅਕੈਡਮੀ ਦੇ ਇਸ ਉਪਰਾਲੇ ਦੀ ਭਰਪੂਰ ਸ਼ਲਾਘਾ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਜੀ ਦਸ਼ਮੇਸ਼ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਲਾਗੇ ਪਿੰਡ ਹੇਰਾਂ ਦੇ ਵਿੱਚ, ਗੁਰਦੁਆਰਾ ਪਾਤਸ਼ਾਹੀ ਦਸਵੀਂ ਪਿੰਡ ਹੇਰਾਂ ਦੇ ਵਿੱਚ। ਇੱਥੇ ਪੇਪਰ ਹੋ ਰਿਹਾ ਬੱਚਿਆਂ ਦਾ, "ਮੇਰੀ ਸਿੱਖੀ ਮੇਰੀ ਪਹਿਚਾਣ"। ਮੱਲੀ ਭਰਾਵਾਂ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ, ਜੋ ਕਿ ਬਹੁਤ ਹੀ ਸ਼ਲਾਘਾਯੋਗ ਇੱਕ ਉਪਰਾਲਾ ਹੈ। ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨਾ, ਬੱਚਿਆਂ ਨੂੰ ਸਿੱਖੀ ਬਾਰੇ ਦੱਸਣਾ ਕਿ ਅਸੀਂ ਕਿਸ ਕੌਮ ਦੇ ਜਾਏ ਹਾਂ ਤੇ ਅਸੀਂ ਇਸ ਸਿੱਖੀ, ਮੇਰੀ ਸਿੱਖੀ ਮੇਰੀ ਪਹਿਚਾਣ ਕੀ ਹੈ, ਅਸੀਂ ਕਿਉਂ ਸਿੱਖੀ ਦੇ ਨਾਲ ਜੁੜਨਾ ਹੈ। ਇਦਾਂ ਦੀਆਂ ਇੱਕ ਛੋਟੀਆਂ-ਛੋਟੀਆਂ ਬੁੱਕਸ ਬਣਾ ਕੇ ਵੀਰ ਜੀ ਹੁਣਾਂ ਵੱਲੋਂ ਵੱਖ-ਵੱਖ ਸਕੂਲਾਂ ਦੇ ਵਿੱਚ ਜਿਹੜੀਆਂ ਦਿੱਤੀਆਂ ਗਈਆਂ ਤੇ ਇਹਨਾਂ ਕਿਤਾਬਾਂ ਦੇ ਵਿੱਚੋਂ ਹੀ ਉਹ ਜਿਹੜਾ ਪੇਪਰ ਆ, ਉਹ ਇਸ ਗੁਰੂ ਘਰ ਦੇ ਵਿੱਚ ਹੋ ਰਿਹਾ ਤੇ ਬਹੁਤ ਵਧੀਆ ਤੇ ਬਹੁਤ ਹੀ ਸ਼ਲਾਘਾਯੋਗ ਇੱਕ ਕਦਮ ਆ, ਜਿਹਦੇ ਨਾਲ ਕਿ ਸਾਡੀ ਸਿੱਖੀ ਆ, ਜਿਹੜੇ ਸਾਡੇ ਬੱਚੇ ਨੇ ਜਿਹੜੇ ਸਿੱਖੀ ਦੇ ਨਾਲ ਜੁੜਨ ਦਾ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਤੇ ਉਹ ਬੜੇ ਉਤਸ਼ਾਹ ਹੋ ਕੇ, ਉਤਸ਼ਾਹ ਦੇ ਨਾਲ, ਉਤਸ਼ਾਹਤ ਹੋ ਕੇ ਇਸ ਜਿਹੜੇ ਪੇਪਰ ਦੇ ਵਿੱਚ ਨੇ ਭਾਗ ਲੈ ਰਹੇ ਆ। ਅੱਜ ਸਾਡੇ ਕੋਲੇ ਤਕਰੀਬਨ 100 ਤੋਂ ਉੱਪਰ ਬੱਚੇ ਨੇ ਜਿਹੜੇ ਇਸ ਗੁਰੂ ਘਰ ਦੇ ਵਿੱਚ ਵੱਖ-ਵੱਖ ਸਕੂਲਾਂ ਤੋਂ ਆਏ ਨੇ ਤੇ ਇੱਥੇ ਪੇਪਰ ਦੇ ਰਹੇ ਨੇ ਤੇ ਬੱਚਿਆਂ ਦੇ ਵਿੱਚ ਬੜਾ ਉਤਸ਼ਾਹ ਵਾ ਤੇ ਬੜੀ ਵਧੀਆ ਤਿਆਰੀ ਕਰਕੇ ਉਹ ਆਏ ਹੋਏ ਨੇ ਤੇ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ ਵੀਰ ਜੀ ਹੁਣਾਂ ਦਾ। ਬਹੁਤ ਵਧੀਆ ਇਹ ਪ੍ਰੋਗਰਾਮ ਆ ਤੇ ਬਹੁਤ ਵਧੀਆ ਉਪਰਾਲਾ ਵਾ। ਪਰਮਾਤਮਾ ਕਰੇ ਕਿ ਉਹਨਾਂ ਨੂੰ ਇਸੇ ਤਰ੍ਹਾਂ ਸਿੱਖੀ ਦੇ ਨਾਲ ਜੋੜੀ ਰੱਖੇ ਤਾਂ ਕਿ ਅਸੀਂ ਆਪਣੀ ਖਤਮ ਹੋ ਰਹੀ ਹੋਂਦ ਨੂੰ ਦੁਬਾਰਾ ਤੋਂ ਮੁੜ ਸਰਜੀਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਜੀਤ ਕੌਰ ਹੈ। ਮੈਂ ਦਸ਼ਮੇਸ਼ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਹੇਰਾਂ ਤੋਂ ਆਪਣੇ ਬੱਚਿਆਂ ਨੂੰ ਪੇਪਰ ਲਈ ਲੈ ਕੇ ਆਈ ਹਾਂ ਇੱਥੇ ਤੇ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹਿਤ ਆ ਵੀ ਪੇਪਰ ਬੱਚਿਆਂ ਦਾ ਹੋ ਰਿਹਾ ਵਾ ਅੰਦਰ ਤੇ ਇਹਨਾਂ ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਵਾ ਸਿੱਖੀ ਨੂੰ ਜਾਣਨ ਦਾ। ਮੱਲੀ ਭਰਾਵਾਂ ਦਾ ਇਹ ਉਪਰਾਲਾ ਬਹੁਤ ਵਧੀਆ ਹੈ। ਬੱਚਿਆਂ ਨੂੰ ਇਹ ਉਪਰਾਲਾ ਆਪਣੀਆਂ ਜੜ੍ਹਾਂ ਨਾਲ ਜੋੜਨ ਲਈ ਨੀਂਹ ਪੱਥਰ ਸਾਬਤ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕਲਾਰਾਂ ਤੋਂ ਆਏ ਆ, ਬੱਚਿਆਂ ਦਾ ਪੇਪਰ ਦਵਾਉਣ ਆਏ ਆ। ਇਹ ਬਹੁਤ ਵਧੀਆ ਸਾਨੂੰ ਲੱਗਿਆ, ਸਿੱਖ ਤਿਉਹਾਰ ਬਾਰੇ ਦੱਸਿਆ ਜਾਂਦਾ ਸਾਨੂੰ ਤੇ ਇਹਦੇ ਵਰਕੇ ਕਰਕੇ ਬਹੁਤ ਵਧੀਆ ਲੱਗਿਆ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਹੇਰਾਂ ਵਿਖੇ ਬੱਚਿਆਂ ਦਾ ਧਾਰਮਿਕ ਪੇਪਰ ਕਰਵਾਉਣ ਲਈ ਆਏ ਹਾਂ ਤੇ ਜੋ ਸਾਡੇ ਬੱਚੇ ਵੀ ਸਿੱਖੀ ਦੇ ਰਾਹ ਤੇ ਚੱਲ ਪਏ ਨੇ ਤੇ ਇਹਨਾਂ ਦਾ ਵੀ ਅਸੀਂ ਇਹ ਸੋਚਦੇ ਹਾਂ ਕਿ ਵੀ ਵਧੀਆ ਪੇਪਰ ਕਰਕੇ ਵੀ ਸਿੱਖੀ ਦੇ ਰਾਹ ਤੁਰਦੇ ਰਹਿਣ ਤੇ ਜਿਹੜਾ ਆਮ ਬੱਚੇ ਆਮ ਫੋਨਾਂ ਤੋਂ ਖਹਿੜਾ ਛੱਡ ਕੇ ਵੀ ਸਿੱਖੀ ਦੇ ਰਾਹ ਤੇ ਚੱਲ ਕੇ ਆਪਣਾ ਵਧੀਆ ਕੰਮ ਕਰਨ। ਹਾਂਜੀ, ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਹਨ। ਇਸ ਕਰਕੇ ਜੋ ਆਪਣੇ ਸਾਡੇ ਬੱਚਿਆਂ ਨੂੰ ਸਿੱਖੀ ਦੇ ਇਤਿਹਾਸ ਬਾਰੇ ਪਤਾ ਲੱਗਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਬਹੁਤ ਵਧੀਆ ਉਪਰਾਲਾ ਵਾ। ਬੱਚਿਆਂ ਨੇ ਜਿਹੜੀ ਕਿਤਾਬ ਪੜ੍ਹੀ ਆ, ਉਹਦੇ ਕਿਤਾਬ ਵਿੱਚ ਗੁਰੂ ਸਾਹਿਬ ਬਾਰੇ, ਗੁਰੂ ਸਾਹਿਬ ਦੀ ਜੀਵਨੀ ਬਾਰੇ, ਗੁਰੂ ਸਾਹਿਬ ਬਾਰੇ ਬਹੁਤ ਵਧੀਆ ਬੱਚੇ ਪੜ੍ਹਦੇ ਆ। ਇਹ ਬਹੁਤ ਵਧੀਆ ਉਪਰਾਲਾ ਜੀ। ਇਹ GHG ਅਕੈਡਮੀ ਜਗਰਾਉਂ ਵਾਲਿਆਂ ਨੇ ਪਿੰਡਾਂ ਪਿੰਡਾਂ ਵਿੱਚ ਜਾ ਕੇ ਬੱਚਿਆਂ ਨੂੰ ਪ੍ਰੇਰਿਆ, ਬੱਚਿਆਂ ਨੂੰ ਕਿਤਾਬਾਂ ਦਿੱਤੀਆਂ, ਬੱਚਿਆਂ ਦਾ ਨਾਮ ਰਜਿਸਟ੍ਰੇਸ਼ਨ ਕਰਿਆ। ਇਸ ਰਜਿਸਟ੍ਰੇਸ਼ਨ ਕਰਨ ਦੇ ਨਾਲ ਬੱਚਿਆਂ ਨੂੰ ਗੁਰੂ ਸਾਹਿਬ ਦੇ ਜੀਵਨੀ ਬਾਰੇ ਪਤਾ ਲੱਗਿਆ। ਇਹ ਬਹੁਤ ਵਧੀਆ ਬੱਚਿਆਂ ਨੂੰ ਸਿੱਖੀ ਬਾਰੇ ਪਤਾ ਲੱਗਦਾ ਵੀ ਸਾਡੇ ਗੁਰੂ ਸਾਹਿਬ ਦੇ ਕੀ ਨਾਮ ਆ, ਕੀ ਕੁਰਬਾਨੀਆਂ ਕੀਤੀਆਂ, ਕਿਹੜਾ ਗੁਰਦੁਆਰਾ ਸਾਹਿਬ ਕਿੱਥੇ ਆ। ਇਹਦੇ ਵਿੱਚ ਮੈਂ ਪੜ੍ਹਿਆ ਗੁਰੂ ਸਾਹਿਬ ਦਾ ਬਾਜ, ਵੀ ਬਾਜ ਦਾ ਕੀ ਨਾਮ ਆ। ਬਾਜ ਦਾ ਨਾਮ ਗੋਲਾ ਰੱਖਿਆ। ਉਹਦੇ ਵਿੱਚ ਕੁਐਸਚਨ ਕਰਿਆ, ਕੁਐਸਚਨ ਹੇਠਾਂ ਆਨਸਰ ਲਿਖਿਆ, ਗੁਰੂ ਸਾਹਿਬ ਦੇ ਬਾਜ ਦਾ ਨਾਮ ਗੋਲਾ। ਇਸ ਕਰਕੇ ਵੀ ਆਪਾਂ ਨੂੰ ਪਤਾ ਲੱਗਦਾ, ਨਹੀਂ ਪਤਾ ਹੀ ਨਹੀਂ ਕਿਸੇ ਨੂੰ। ਬੱਚੇ ਪੜ੍ਹਨਗੇ, ਉਹਦੇ ਵਿੱਚ 570 80 80 ਕੁਐਸਚਨ ਆ, ਉਹ ਗੁਰੂ ਸਾਹਿਬ ਬਾਰੇ ਹੀ ਆ, ਗੁਰਦੁਆਰਾ ਸਾਹਿਬ ਕਿੱਥੇ ਆ, ਗੁਰੂ ਸਾਹਿਬ ਦੀ ਜੀਵਨੀ ਬਾਰੇ ਹੀ ਆ ਸਾਰਾ, ਕੀ ਕੁਰਬਾਨੀਆਂ ਕੀਤੀਆਂ, ਕੀ ਗੁਰੂ ਸਾਹਿਬ ਕਿੱਥੇ ਕਿੱਥੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਪਿੰਡ ਹੇਰਾਂ ਨਗਰ ਦੇ ਵਿੱਚ ਬੱਚਿਆਂ ਦੇ ਇਤਿਹਾਸ ਬਾਰੇ ਦੱਸਣ ਵਾਸਤੇ, ਗੁਰੂ ਸਾਹਿਬਾਨਾਂ ਦੇ ਇਤਿਹਾਸ ਨੂੰ ਦੱਸਣ ਵਾਸਤੇ ਉਹਨਾਂ ਦਾ ਲਿਖਤੀ ਪੇਪਰ ਲਿਆ ਗਿਆ। ਇਹ ਉਪਰਾਲਾ ਜਿਹੜਾ ਕੀਤਾ ਗਿਆ ਮੱਲ੍ਹੀ ਪਰਿਵਾਰ ਵੱਲੋਂ, ਗੁਰਮੇਲ ਸਿੰਘ ਜੀ ਮੱਲ੍ਹੀ ਇੰਗਲੈਂਡ, ਬਲਜੀਤ ਸਿੰਘ ਜੀ ਮੱਲ੍ਹੀ ਇੰਗਲੈਂਡ, ਇਹਨਾਂ ਦਾ ਪਿਛਲੇ ਸਾਲ ਤੋਂ ਇਹ ਸ਼ੁਰੂ ਕੀਤਾ ਸੀ। ਥੋੜ੍ਹੇ ਜਿਹੇ ਨਗਰ, ਥੋੜ੍ਹੇ ਜਿਹੇ ਪਿੰਡਾਂ ਦੇ ਵਿੱਚੋਂ, ਜਗਰਾਉਂ ਇਲਾਕੇ ਦੇ ਨੇੜੇ ਦੇ ਪਿੰਡਾਂ ਤੋਂ ਸ਼ੁਰੂ ਕਰਦੇ ਹੋਏ 21 ਦੇ ਸਾਲ ਦਾ ਉਪਰਾਲਾ ਇਹਨਾਂ ਨੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਕੀਤਾ। ਮੋਗਾ ਜ਼ਿਲ੍ਹਾ, ਸਾਰੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ, ਬਹੁਤ ਦੂਰ ਤੱਕ ਇਹਨਾਂ ਨੇ ਉਪਰਾਲਾ, ਬੁੱਟਰ ਬੱਧਨੀ, ਲੋਪੋਂ ਘੋਲੀਆ ਤੇ ਬੜੇ ਉਪਰਾਲੇ ਕਰਨ ਦੇ ਮੱਲ੍ਹੀ ਸਾਹਿਬ ਨੇ ਸੋਚਿਆ ਸੀ ਵੀ ਜਿੰਨੇ ਵੀ ਬੱਚੇ ਨਗਰ ਦੇ ਵਿੱਚ ਨੇ, ਉਹਨਾਂ ਨੂੰ ਸਿੱਖੀ ਦੇ ਨਾਲ ਜੋੜਿਆ ਜਾਵੇ, ਵੱਧ ਤੋਂ ਵੱਧ ਸਿੱਖੀ ਦਾ ਪ੍ਰਚਾਰ ਹੋਵੇ। ਆਪ ਵੀ ਇਹ ਪਹਿਲਾਂ ਤੋਂ, ਮੁੱਢ ਤੋਂ, ਸ਼ੁਰੂ ਤੋਂ ਹੀ, ਜਦੋਂ ਤੋਂ ਇਹ GH ਅਕੈਡਮੀ ਸ਼ੁਰੂ ਕੀਤੀ ਆ, ਇਹ ਗੁਰੂ ਦੇ ਨਾਲ ਹੀ, ਗੁਰੂ ਦੀਆਂ ਸਿੱਖਿਆਵਾਂ ਦੇ ਕੇ ਸੱਚੇ ਪਾਤਸ਼ਾਹ ਦੀਆਂ ਇਹ ਅਕੈਡਮੀ ਚਾਲੂ ਕੀਤੀ। ਇਹ ਅਕੈਡਮੀ ਦੇ ਵਿੱਚ ਪੜ੍ਹਾਈ ਦੇ ਵਿੱਚ ਵੀ ਉਤਸ਼ਾਹ ਤੇ ਬਲ ਬਖਸ਼ਦਾ ਰਹੇ ਪ੍ਰਮਾਤਮਾ ਇਹਨਾਂ ਨੂੰ। ਨਗਰਾਂ ਦੇ ਵਿੱਚੋਂ ਬੱਚੇ ਵੱਧ ਤੋਂ ਵੱਧ ਦੀਆਂ ਤਰੱਕੀਆਂ ਕਰਕੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਗਏ ਨੇ। ਦਾਸ ਦੇ ਨਾਲ ਜੋ ਬੱਚੇ ਆਉਂਦੇ, ਉਹ ਵੀ ਸਭ ਬਾਹਰ ਫਿਟਿੰਗ ਹੋਏ, ਬਾਹਰ ਸਿੱਖੀ ਦਾ ਪ੍ਰਚਾਰ ਕੀਤਾ ਤੇ ਮੱਲ੍ਹੀ ਭਰਾਵਾਂ ਦਾ, ਗੁਰਮੇਲ ਸਿੰਘ ਤੇ ਬਲਜੀਤ ਸਿੰਘ ਦਾ ਵੱਧ ਤੋਂ ਵੱਧ ਸਤਿਕਾਰ ਕੀਤਾ। ਇਸੇ ਤਰ੍ਹਾਂ ਹੀ ਇਹ ਅਕੈਡਮੀ ਚੱਲਦੀ ਰਹੇ, ਉੱਚੀਆਂ ਤਰੱਕੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਕਾਬਲੇ ਉਪਰੰਤ ਬੱਚਿਆਂ ਵੱਲੋਂ ਰਸ ਭਿੰਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ।
ਜੋ ਮੰਗੈ ਠਾਕੁਰ ਆਪਣੇ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ, ਸੋਈ ਸੋਈ ਦੇਵੈ। ਚਤਰ ਦਿਸਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁਖ ਵਿਕਾਰਿਓ। ਜੋ ਮੰਗੈ ਠਾਕੁਰ ਆਪਣੇ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ, ਸੋਈ ਸੋਈ ਦੇਵੈ। ਹਰ ਜਨ ਰਾਖੈ ਗੁਰ ਗੋਬਿੰਦ, ਰਾਖੈ ਗੁਰ ਗੋਬਿੰਦ। ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਜੋ ਮੰਗੈ ਠਾਕੁਰ ਆਪਣੇ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ, ਸੋਈ ਸੋਈ ਦੇਵੈ।
ਜੀ.ਐਚ.ਜੀ. ਅਕੈਡਮੀ ਵੱਲੋਂ ਜੇਤੂ ਵਿਦਿਆਰਥੀਆਂ ਨੂੰ ਆਕਰਸ਼ਕ ਇਨਾਮ ਅਤੇ ਸਰਟੀਫਿਕੇਟਾਂ ਨਾਲ ਸਨਮਾਨਿਤ ਕੀਤਾ ਗਿਆ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਮੇਰੀ ਸਿੱਖੀ ਮੇਰੀ ਪਹਿਚਾਣ ਦੇ ਤਹਿਤ ਪੇਪਰ ਦੇ ਕੇ ਉਸ ਵਿੱਚ ਸੈਮੀ ਫਾਈਨਲ ਮੁਕਾਬਲੇ ਵਿੱਚ ਸਿਲੈਕਟ ਹੋਈ ਹਾਂ ਅਤੇ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੱਗੇ ਹੀ ਅਰਦਾਸ ਕਰਦੀ ਹਾਂ ਕਿ ਅੱਗੇ ਮੈਨੂੰ ਸੈਮੀ ਫਾਈਨਲ ਤੋਂ ਫਾਈਨਲ ਮੁਕਾਬਲੇ ਵਿੱਚ ਜਾਣ ਦੀ ਬਲ ਬਖਸ਼ਿਓ, ਬਾਣੀ ਤੇ ਬਾਣੇ ਨਾਲ ਸਦਾ ਜੋੜੀ ਰੱਖਿਓ। ਮੈਂ GHG ਅਕੈਡਮੀ ਕੋਠੇ ਬੱਗੂ ਜਗਰਾਉਂ ਦਾ ਬਹੁਤ ਧੰਨਵਾਦ ਕਰਦੀ ਹਾਂ, ਜੋ 2 ਸਾਲਾਂ ਤੋਂ ਇਹੋ ਜਿਹੇ ਉਪਰਾਲੇ ਕਰ ਰਹੇ ਹਨ। ਇਸ ਸਮੇਂ ਵਿੱਚ ਸਾਨੂੰ ਇਹ ਗੁਰੂ ਇਤਿਹਾਸ ਬਾਰੇ ਜਾਣਕਾਰੀ ਦੇਣੀ ਬਹੁਤ ਜ਼ਰੂਰੀ, ਕਿਉਂਕਿ ਜੋ ਅੱਜ ਦਾ ਸਮਾਂ ਹੈ ਉਹ ਬਹੁਤ ਹੀ ਗਲਤ ਪਾਸੇ ਜਾ ਰਿਹਾ ਹੈ, ਜਿਵੇਂ ਨਸ਼ੇ ਆਪਾਂ ਰੋਜ਼ ਖਬਰਾਂ ਵਿੱਚ ਸੁਣਦੇ ਜਾਂ ਪੜ੍ਹਦੇ ਹੀ ਹਾਂ। ਸੋ ਮੈਂ ਇਹਨਾਂ ਦਾ ਫਿਰ ਤੋਂ ਇੱਕ ਵਾਰ ਬਹੁਤ ਧੰਨਵਾਦ ਕਰਦੀ ਹਾਂ ਕਿ ਮੈਨੂੰ ਇਸ ਪ੍ਰੀਖਿਆ ਵਿੱਚ ਮੌਕਾ ਮਿਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਪਨਦੀਪ ਕੌਰ ਹੈ। ਮੇਰੀ ਉਮਰ 15 ਸਾਲ ਹੈ। ਮੈਂ GHG ਅਕੈਡਮੀ ਵੱਲੋਂ ਕੀਤਾ ਗਿਆ ਪ੍ਰੀਖਿਆ ਦਿੱਤੀ ਗਈ ਸੀਗੀ, ਮੇਰੀ ਸਿੱਖੀ ਮੇਰੀ ਪਹਿਚਾਣ, ਉਹਦੇ ਵਿੱਚ ਮੈਂ ਭਾਗ ਲਿੱਤਾ ਸੀਗਾ। ਮੈਂ ਸੈਮੀਫਾਈਨਲ ਦੇ ਵਿੱਚੋਂ ਨਾਮ ਲੈ ਕੇ ਫਾਈਨਲ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਾਂਗੀ ਅਤੇ ਮੈਂ ਆਪਣੇ ਮਾਂ ਪਿਓ ਦਾ ਨਾਂ ਰੌਸ਼ਨ ਕਰਾਂਗੀ।